ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ ਇਹਨਾਂ ਨੂੰ ਕਹੋ ਦਲੀਆ ਖਾਇਆ ਕਰੋ।
ਤੋਤਲੀਆਂ ਜਿਹੀਆਂ ਗੱਲਾਂ ਦੇ ਨਾਲ ਸਾਰਿਆਂ ਦਾ ਮਨ ਜਿੱਤਣ ਵਾਲੀ ਇਹ ਪਿਆਰੀ ਬੱਚੀ ਮੋਗਾ ਦੀ ਵਸਨੀਕ ਹੈ। ਸਕੂਲ ਦੇ ਪ੍ਰਿੰਸੀਪਲ ਸਾਹਿਬ ਬੱਚੀ ਨੂੰ ਵਧੀਆ ਸੇਧ ਦੇਣ ਵਾਲੀਆਂ ਗੱਲਾਂ ਸਿਖਾਉਂਦੇ ਹਨ ਤੇ ਜਦੋਂ ਇਹ ਆਪਣੇ ਤੋਤਲੇ ਬੋਲਾਂ ਨਾਲ ਚੰਗੀ ਸੇਧ ਦੇਣ ਵਾਲੀਆਂ ਗੱਲਾਂ ਕਰਦੀ ਹੈ ਤਾਂ ਸਭ ਨੂੰ ਆਕਰਸ਼ਿਤ ਕਰਦੀ ਹੈ। ਪੇਸ਼ ਹੈ ਸਾਡੇ ਪੱਤਰਕਾਰ ਹਰਪਾਲ ਮੋਗਾ ਵੱਲੋਂ ਬੱਚੀ ਅਤੇ ਪ੍ਰਿੰਸੀਪਲ ਨਾਲ ਕੀਤੀ ਪਿਆਰੀ ਗੱਲਬਾਤ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੀਆਂ ਗੰਦੀਆਂ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ। ਇਸ ਕਰਕੇ ਜੇ ਆਪਾਂ, ਅੱਛਾ, ਮੋਬਾਈਲ ਫੋਨ ਆਪਾਂ ਨੂੰ
ਔਰ ਡੋਸਾ ਖਾਣੇ ਆ।
ਡੋਸਾ ਖਾ ਲੈਣਾ ਚਾਹੀਦਾ, ਉਹ ਤਾਂ ਵਧੀਆ ਹੁੰਦਾ ਹੈ। ਅੱਛਾ, ਮੈਂ ਕੀ ਕਹਿ ਰਹੀ ਹਾਂ, ਫੋਨ ਯੂਜ਼ ਨਹੀਂ ਕਰ ਫੋਨ ਜੇ ਆਪਾਂ ਜ਼ਿਆਦਾ ਫੋਨ ਯੂਜ਼ ਕਰੀਏ ਫਿਰ ਕੀ ਹੋ ਜਾਂਦਾ ਹੈ?
ਨਹੀਂ ਚਲੋ। ਅੱਖਾਂ ਨਾ ਏਦਾਂ ਹੋ ਜਾਂਦੀਆਂ ਵਾ।
ਅੰਕਲ ਨੂੰ ਦੱਸ ਦਿਓ ਕਿਵੇਂ ਹੋ ਜਾਂਦੀਆਂ ਅੱਖਾਂ, ਦੱਸੋ, ਜਲਦੀ ਕਰੋ ਅੰਕਲ ਜੀ।
ਅੰਕਲ ਜੀ, ਤੁਹਾਡੀਆਂ ਅੱਖਾਂ ਏਦਾਂ ਵੀ ਹੋ ਜਾਂਦੀਆਂ।
ਜੇ ਤੁਸੀਂ ਫੋਨ ਜ਼ਿਆਦਾ ਯੂਜ਼ ਕਰੋਗੇ ਤਾਂ।
ਤੁਹਾਡੇ ਤੁਹਾਡੇ ਅੱਖਾਂ ਏਦਾਂ ਹੋ ਜਾਂਦੀਆਂ।
ਤੁਸੀਂ ਇਹ ਦੱਸੋ, ਆਪਾਂ ਕਿਹੜੇ ਸਕੂਲ ਚ ਪੜ੍ਹਦੇ ਹਾਂ? ਤੂੰ ਸਕੂਲ ਦਾ ਨਾਮ ਦੱਸੋ।
ਦੇਸ ਮਸੂਲ ਮੋਗਾ।
ਯੈਸ, ਤੇ ਮੈਂ ਕੌਣ ਆ?
ਬੁਆ।
ਕਿਹੜੀ ਬੂਆ? ਨਾਮ ਕੀ ਹੈ?
ਰੇਨੂ ਬੁਆ।
Very good. Uncle ਕਹਿੰਦੇ ਵੈਰੀ ਇੰਟੈਲੀਜੈਂਟ ਗਰਲ, ਹਰਸ਼ਿਤਾ ਬਹੁਤ ਇੰਟੈਲੀਜੈਂਟ ਹੈ। ਹਾਂ, ਦਲੀਆ ਖਾ ਕੇ ਕੀ ਹੋ ਜਾਂਦਾ ਹੈ, ਦੱਸ ਦੋ।
ਡੋਲੇ ਬਣਦੇ ਆ।
ਬੰ- ਦਿਖਾਓ ਅੰਕਲ ਨੂੰ ਕਿਵੇਂ ਬਣਦੇ ਡੋਲੇ। ਹਾਂ, ਐ ਡੋਲੇ ਬਣਦੇ ਐ। ਅੰਕਲ ਨੂੰ ਵੀ ਦੱਸ ਦੋ, ਕਹੋ।
ਅੰਕਲ ਜੀ, ਡੋਲੇ ਤਾਂ ਬਣਦੇ ਹੀ ਆ।
ਤੇ ਕੀ ਖਾਇਆ ਕਰੋ, ਦੱਸੋ ਅੰਕਲ ਨੂੰ।
ਦਲੀਆ ਖਾਇਆ ਕਰੋ ਫਿਰ।
ਫੇਰ ਕੀ ਹੋ ਜਾਊਗਾ, ਦੱਸ ਦੋ।
ਉਹ ਮਾਈਕ 'ਚ ਬੋਲਣਾ ਹੈ।
ਮਾਈਕ ਦਿਓ ਬਈ, ਮਾਈਕ 'ਚ ਬੋਲਣਾ ਹੈ।
ਕਿਹੜੇ ਸਕੂਲ ਪੜ੍ਹਦੇ ਹੋ?
ਮੈਂ ਦੇਸਮਸ।
ਕਿੰਨਵੀਂ ਚ?
ਮੈਂ ਦੇਸਮਸ ਵਾਲੀ।
ਕਿੰਨੇ ਬੱਚੇ ਨਾਲ ਤੁਹਾਡੇ?
ਅਹ ਸਾਰੇ ਆ।
ਕਿੰਨੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਹੋ?
ਮੈਂ ਇੰਨੇ ਸਾਰਿਆਂ ਨੂੰ।
ਸਾਰਿਆਂ ਨੂੰ ਪੜ੍ਹਾਉਂਦੇ ਹੋ?
ਇੱਕ ਦਿਨ ਇਹ ਪਲੱਸ ਵਨ ਟੂ ਚ ਗਈ ਸੀ ਮੇਰੇ ਨਾਲ ਪੜਾਉਣ ਵਾਸਤੇ, ਪੜ੍ਹਾ ਕੇ ਆਈ ਇਕਨੋਮਿਕਸ ਉੱਥੇ?
ਪੜ੍ਹਾ ਕੇ ਆਈ ਸੀ।
ਹਾਂ, ਕੀ ਕੀ
ਤੇ ਕੀ ਕਹਿਣਾ ਚਾਹੋਗੇ ਤੁਸੀਂ?
ਵਨ ਟੂ ਪੜਾਇਆ ਸੀ, ਵਨ ਟੂ।
ਅੱਛਾ, ਤੇ ਤੁਸੀਂ ਬ- ਬੱਚਿਆਂ ਨੂੰ ਦਲੀਆ ਕਹਿੰਦੇ ਖਾਣ ਨੂੰ?
ਦਲੀਆ ਕਹੋ।
ਦਾ ਖਾਈਦਾ ਹੈ।
ਕਿਉਂ?
ਹਮ,
ਕਿਹੜਾ ਦਲੀਆ ਖਾਣਾ ਚਾਹੀਦਾ?
ਮੈਂਗੋ ਵਾਲਾ ਨਹੀਂ, ਰੈੱਡ ਰੈੱਡ।
ਉਹਦੇ ਚ ਕੀ ਪਾਉਣਾ ਚਾਹੀਦਾ ਦਲੀਏ 'ਚ?
ਗਾਜਰ ਵੀ, ਆਲੂ ਵੀ।
ਵੈਰੀ
ਆਲੂ ਵੀ।